ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਪਾਵਨ ਅੰਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗਿਆਰਾਂ ਸੌ ਚੌਵੀ ਅੰਗ ਦੇ ਉੱਤੇ ਕੇਦਾਰਾ ਰਾਗ ਦੇ ਵਿੱਚ ਭਗਤ ਰਵਿਦਾਸ ਜੀ ਫਰਮਾਨ ਕਰ ਰਹੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਕੇਦਾਰਾ ਬਾਣੀ ਰਵਿਦਾਸ ਜੀਉ ਕੀ। ਖਟ ਕਰਮ ਕੁਲ ਸੰਜੁਗਤ ਹੈ, ਹਰ ਭਗਤ ਹਿਰਦੈ ਨਾਹੀ। ਚਰਨਾਰਬਿੰਦ ਨ ਕਥਾ ਭਾਵੈ, ਸੁਪਚ ਤੁਲ ਸਮਾਨ। ਰੇ ਚਿਤ ਚੇਤ ਚੇਤ ਅਚੇਤ, ਕਾਹੇ ਨ ਬਾਲਮੀਕਹਿ ਦੇਖ। ਕਿਸ ਜਾਤ ਤੇ ਕਹਿ ਪਦਹਿ ਅਮਰਿਓ, ਰਾਮ ਭਗਤ ਵਿਸੇਖ। ਰਹਾਉ। ਫਰਮਾਨ ਕਰ ਰਹੇ ਹਨ ਰਹਾਉ ਦੀਆਂ ਪੰਕਤੀਆਂ ਦੇ ਵਿੱਚ, ਹੇ ਮੇਰੇ ਗਾਫਲ ਮਨ, ਹੇ ਮਾਇਆ ਦੇ ਵਿੱਚ ਖੁੱਭੇ ਹੋਏ ਮਸਤ ਹੋਏ ਗਾਫਲ ਮਨ, ਪ੍ਰਭੂ ਨੂੰ ਸਿਮਰ। ਹੇ ਮਨ, ਤੂੰ ਬਾਲਮੀਕ ਵੱਲ ਕਿਉਂ ਨਹੀਂ ਦੇਖਦਾ? ਕਾਹੇ ਨਾ ਬਾਲਮੀਕ ਹੈ ਦੇਖ ਦੇਖ। ਕਹਿੰਦੇ ਤੂੰ ਬਾਲਮੀਕ ਵੱਲ ਕਿਉਂ ਨਹੀਂ ਵੇਖਦਾ? ਉਹਦੇ ਜੀਵਨ ਵੱਲ ਨਜ਼ਰ ਮਾਰ। ਇੱਕ ਨੀਵੀਂ ਜਾਤ ਤੋਂ ਬੜੇ ਵੱਡੇ ਦਰਜੇ ਉੱਤੇ ਅੱਪੜ ਗਿਆ। ਕਿਸ ਜਾਤ ਤੇ ਕਹਿ ਪਦ ਹੈ ਅਮਰਿਓ। ਅਮਰਿਓ ਦਾ ਮਤਲਬ ਅੱਪੜਿਆ।
ਕਹਿ ਪਦ ਹੈ, ਪਦ ਹੈ ਮਤਲਬ ਦਰਜੇ ਦੇ ਉੱਤੇ, ਕਿਹੜੇ ਪਦਵੀ ਤੇ, ਕਿੰਨੀ ਉੱਚੀ ਪਦਵੀ ਤੇ ਕਹਿੰਦੇ ਉਸ ਪ੍ਰਭੂ ਦਾ ਸਿਮਰਨ ਕਰਕੇ ਕਹਿੰਦੇ ਬਾਲਮੀਕ ਇੱਕ ਨੀਵੀਂ ਜਾਤ ਤੋਂ ਵੱਡੇ ਦਰਜੇ ਤੇ ਅੱਪੜ ਗਿਆ। ਇਹ ਵਡਿਆਈ ਪਰਮਾਤਮਾ ਦੀ ਭਗਤੀ ਦੇ ਕਾਰਨ ਹੀ ਸੀ। ਜਿਹੜੀ ਇਹ ਵਡਿਆਈ ਮਿਲੀ, ਜਿਹੜੀ ਇਹ ਪਦਵੀ ਮਿਲੀ ਹੈ ਨਾ, ਇਹ ਐਵੇਂ ਨਹੀਂ ਮਿਲੀ ਕਹਿੰਦੇ, ਇਹ ਉਸ ਪਰਮੇਸ਼ਰ ਦੀ ਭਗਤੀ ਦੇ ਕਾਰਨ ਹੀ ਮਿਲੀ ਹੈ। ਰਾਮ ਭਗਤ ਵਿਸੇਖ, ਵਿਸੇਖ ਦਾ ਮਤਲਬ ਵਿਸ਼ੇਸ਼ਤਾ। ਕਹਿੰਦੇ ਜਿਹੜੀ ਇਹ ਵਿਸ਼ੇਸ਼ਤਾ ਮਿਲੀ ਹੈ ਨਾ, ਇਹ ਵਡਿਆਈ ਮਿਲੀ ਹੈ, ਇਹ ਉਸ ਪਰਮੇਸ਼ਰ ਦੇ ਸਿਮਰਨ ਭਜਨ ਬੰਦਗੀ ਦੇ ਕਰਕੇ ਮਿਲੀ ਹੈ ਇੰਨੀ ਉੱਚੀ ਪਦਵੀ। ਜਿਹਨੂੰ ਕੋਈ ਨਹੀਂ ਪੁੱਛਦਾ ਸੀ, ਕਹਿੰਦੇ ਉਹਦੀ ਵੇਖ ਤੂੰ, ਉਹਦੇ ਜੀਵਨ ਵੱਲ ਵੇਖ ਬਾਲਮੀਕ ਦੇ, ਕਿੰਨਾ ਉੱਚਾ ਜੀਵਨ ਹੋ ਗਿਆ। ਕਹਿੰਦੇ ਇਸ ਕਰਕੇ ਤੂੰ ਕਿਉਂ ਨਹੀਂ ਸਿਮਰਦਾ? ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨ, ਖਟ ਕਰਮ ਕੁੱਲ ਸੰਯੁਕਤ ਹੈ। ਖਟ ਮਤਲਬ ਛੇ, ਮਨੂ ਸਿਮਰਤੀ ਵਿੱਚ ਦੱਸੇ ਛੇ ਕਰਮ ਜੋ ਹਰੇਕ ਬ੍ਰਾਹਮਣ ਲਈ ਜ਼ਰੂਰੀ ਹਨ। ਜੋ ਹਰੇਕ ਬ੍ਰਾਹਮਣ ਲਈ ਜ਼ਰੂਰੀ ਹੈ ਜਿਹੜੇ ਛੇ ਖਟ ਹੈ। ਖਟ ਦਾ ਮਤਲਬ ਛੇ ਕਰਮ। ਵਿੱਦਿਆ ਪੜ੍ਹਨੀ ਤੇ ਪੜ੍ਹਾਉਣੀ, ਜੱਗ ਕਰਨਾ ਤੇ ਕਰਾਉਣਾ, ਦਾਨ ਦੇਣਾ ਤੇ ਲੈਣਾ, ਇਹ ਛੇ ਕੰਮ। ਵਿੱਦਿਆ ਪੜ੍ਹਨੀ ਤੇ ਪੜ੍ਹਾਉਣੀ ਦੋ ਹੋ ਗਏ ਨਾ, ਆਪ ਪੜ੍ਹਨੀ ਤੇ ਪੜ੍ਹਾਉਣੀ ਦੋ, ਜੱਗ ਆਪ ਕਰਨਾ ਤੇ ਕਰਾਉਣਾ ਚਾਰ ਹੋ ਗਏ, ਦਾਨ ਦੇਣਾ ਤੇ ਆਪ ਲੈਣਾ ਛੇ ਹੋ ਗਏ। ਖਟ ਕਰਮ ਕੁੱਲ ਸੰਯੁਕਤ ਹੈ। ਸੰਯੁਕਤ ਦਾ ਮਤਲਬ ਸਹਿਤ ਸਮੇਤ। ਚਰਨਾਰ ਬਿੰਦ ਮਤਲਬ ਚਰਨ ਕਮਲ। ਨਾ ਕਥਾ ਭਾਵੈ ਸੁਪਚ ਤੁਲ ਸਮਾਨ। ਸੁਪਚ ਦਾ ਮਤਲਬ ਚੰਡਾਲ, ਜੋ ਕੁੱਤੇ ਨੂੰ ਰਿੰਨ ਲਵੇ ਉਹਨੂੰ ਕਹਿੰਦੇ ਸੁਪਚ ਚੰਡਾਲ।
ਤਾਂ ਕੀ ਸਮਝਾ ਰਹੇ? ਕਹਿੰਦੇ ਜੇ ਕੋਈ ਮਨੁੱਖ ਉੱਚੀ ਬ੍ਰਾਹਮਣ ਕੁਲ ਦਾ ਹੋਵੇ, ਭਗਤ ਰਵਿਦਾਸ ਜੀ ਕੀ ਕਹਿ ਰਹੇ ਹਨ? ਕਹਿੰਦੇ ਜੇ ਕੋਈ ਮਨੁੱਖ ਬ੍ਰਾਹਮਣ ਮਨੁੱਖ ਉੱਚੀ ਬ੍ਰਾਹਮਣ ਕੁਲ ਦਾ ਹੋਵੇ ਤੇ ਨਿਤ ਛੇ ਕਰਮ ਕਰਦਾ ਹੋਵੇ, ਮਤਲਬ ਛੇ ਕਰਮ ਜਿਹੜੇ ਦੱਸਦੇ, ਵਿੱਦਿਆ ਪੜ੍ਹਨੀ, ਪੜ੍ਹਾਉਣੀ, ਜੱਗ ਕਰਨਾ ਤੇ ਕਰਾਉਣਾ, ਦਾਨ ਦੇਣਾ ਤੇ ਲੈਣਾ, ਇਹ ਛੇ ਕਰਮ ਕਰਦਾ ਹੋਵੇ। ਪਰ ਕਹਿੰਦੇ ਜੇ ਉਸ ਦੇ ਹਿਰਦੇ ਵਿੱਚ ਪਰਮਾਤਮਾ ਦੀ ਭਗਤੀ ਨਹੀਂ, ਇਹ ਛੇ ਹੀ ਕੰਮ ਕਰਦਾ ਪਰ ਉਸ ਪਰਮੇਸ਼ਰ ਦੀ ਭਗਤੀ ਨਹੀਂ ਹਿਰਦੇ ਦੇ ਵਿੱਚ ਬ੍ਰਾਹਮਣ ਦੇ ਜਾਂ ਕਿਸੇ ਦੇ ਵੀ, ਜੇ ਉਸ ਨੂੰ ਪ੍ਰਭੂ ਦੇ ਸੋਹਣੇ ਚਰਨਾਂ ਦੀਆਂ ਗੱਲਾਂ ਚੰਗ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਅਗਰ ਇਹ ਛੇ ਕਰਮ ਕਰਦਾ ਪਰ ਪਰਮੇਸ਼ਰ ਦੇ ਗੱਲ ਘਰ ਦੀਆਂ ਗੱਲਾਂ, ਗੁਰੂ ਦੇ ਘਰ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਤਾਂ ਕਹਿੰਦੇ ਉਹ ਚੰਡਾਲ ਦੇ ਬਰਾਬਰ ਹੈ, ਚੰਡਾਲ ਵਰਗਾ ਹੈ। ਕਹਿੰਦੇ ਉਹ ਇੱਕ ਚੰਡਾਲ ਵਰਗਾ ਹੈ। ਇਹ ਦੇਖ ਲਓ, ਕਹਿੰਦੇ ਯਾਨੀ ਕਿ ਬਹੁਤ ਇੱਕ ਨੀਵੇਂ ਦਰਜੇ ਦਾ, ਜਿਹਨੂੰ ਮੱਥੇ ਲਾਉਣ ਯੋਗ ਵੀ ਨਹੀਂ, ਇਹੋ ਜਿਹਾ ਕਹਿੰਦੇ ਉਹ। ਅਗਰ ਇਹ ਸਾਰੇ ਕਰਮ ਕਰਦਾ, ਵਿੱਦਿਆ ਪੜ੍ਹਦਾ, ਪੜ੍ਹਾਉਂਦਾ, ਜੱਗ ਕਰਦਾ, ਕਰਾਉਂਦਾ, ਲੋਕਾਂ ਤੋਂ ਦਾਨ ਆਪ ਦਿੰਦਾ ਅਤੇ ਲੋਕਾਂ ਤੋਂ ਲੈਂਦਾ ਵੀ ਹੈ, ਇਹ ਸਾਰਾ ਕੁਛ ਕਰਦਾ, ਪਰ ਪਰਮੇਸ਼ਰ ਦੀ ਭਗਤੀ ਨਹੀਂ ਜੇ ਉਹਦੇ ਅੰਦਰ, ਤਾਂ ਕਹਿੰਦੇ ਇਹ ਸਭ ਕੁਛ ਸੁਆਹ ਹੈ, ਮੰਨ ਲਓ ਸਿੱਧੇ ਤੌਰ 'ਤੇ ਕਹੀਏ, ਕਿਸੇ ਵੀ ਕੰਮ ਨਹੀਂ ਕਹਿੰਦੇ ਇਹ, ਜੋ ਮਰਜ਼ੀ ਕਰੀ ਜਾਵੇ, ਚੰਡਾਲ ਵਰਗਾ। ਫਿਰ ਅੱਗੇ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ, ਰਹਾਉ ਸੁਆਨ ਸਤਰ ਅਜਾਤ ਸਭ ਤੇ ਕ੍ਰਿਸ਼ਨ ਲਾਵੈ ਹੇਤ, ਲੋਗ ਬਪਰਾ ਕਿਆ ਸਰਾਹੈ ਤੀਨ ਲੋਕ ਪ੍ਰਵੇਸ਼।
ਤਾਂ ਫਿਰ ਅੱਗੇ ਕਹਿੰਦੇ ਬਾਲਮੀਕ ਕੁੱਤਿਆਂ ਦਾ ਵੈਰੀ ਸੀ, ਸਭ ਲੋਕਾਂ ਨਾਲੋਂ ਚੰਡਾਲ ਸੀ। ਜਿਹੜਾ ਬਾਲਮੀਕ ਸੀ ਨਾ, ਉਹ ਕਹਿੰਦੇ ਕੁੱਤਿਆਂ ਦਾ ਵੈਰੀ ਸੀ ਤੇ ਸਾਰੇ ਲੋਕਾਂ ਨਾਲੋਂ ਚੰਡਾਲ ਸੀ, ਜਿਹੜਾ ਉਹਦਾ ਪਹਿਲਾਂ ਵਾਲਾ ਜੀਵਨ ਸੀ। ਬਾਅਦ 'ਚ ਤਾਂ ਰਮਾਇਣ ਲਿਖਤੀ, ਪਰ ਜਿਹੜਾ ਪਹਿਲਾਂ ਉਹਦਾ ਜੀਵਨ ਸੀ, ਪਿੱਛੇ ਦੱਸ ਗਏ ਨਾ ਮੁੱਢਲੀਆਂ ਪੰਕਤੀਆਂ ਜੀ, ਕਹਿੰਦੇ ਤੂੰ ਬਾਲਮੀਕ ਵੱਲ ਨਿਗਾਹ ਮਾਰ ਵੀ ਉਹਦਾ ਕਿਹੋ ਜਿਹਾ ਜੀਵਨ ਸੀ ਤੇ ਜਦੋਂ ਪਰਮੇਸ਼ਰ ਦੀ ਭਗਤੀ ਭਜਨ ਬੰਦਗੀ ਕਰਨ ਲੱਗ ਗਿਆ ਤਾਂ ਫਿਰ ਕਿੱਡਾ ਵੱਡੀ ਪਦਵੀ ਮਿਲ ਗਈ ਉਹਨੂੰ, ਕਿੱਡੇ ਵੱਡੇ ਦਰਜੇ 'ਤੇ ਪਹੁੰਚ ਗਿਆ। ਉਹਦੇ ਕਾਰਨ ਕੀ ਸੀ, ਕੀ ਤਾਕਤ ਸੀ? ਪਰਮੇਸ਼ਰ ਦੀ ਭਜਨ ਬੰਦਗੀ ਉਹਨੂੰ ਕਿੱਥੋਂ ਕਿੱਥੇ ਲੈ ਗਈ। ਕਹਿੰਦੇ ਬਾਲਮੀਕ ਸੀ ਜਿਹੜਾ, ਉਹ ਪਹਿਲਾਂ ਕੁੱਤਿਆਂ ਦਾ ਵੈਰੀ ਸੀਗਾ ਤੇ ਸਭ ਲੋਕਾਂ ਨਾਲੋਂ ਚੰਡਾਲ ਸੀ, ਪਰ ਉਸ ਨੇ ਕਹਿੰਦੇ ਪ੍ਰਭੂ ਨਾਲ ਪਿਆਰ ਕੀਤਾ। ਜਦੋਂ ਪਰਮੇਸ਼ਰ ਦੇ ਨਾਲ ਉਹਨੇ ਪਿਆਰ ਪਾ ਲਿਆ, ਕਹਿੰਦੇ ਵਿਚਾਰਾ ਜਗਤ ਉਸ ਦੀ ਕੀ ਵਡਿਆਈ ਕਰ ਸਕਦਾ ਹੈ। ਕਹਿੰਦੇ ਜਗਤ ਤਾਂ ਬਹੁਤ ਥੱਲੇ ਰਹਿ ਗਿਆ। ਤਾਂ ਕਹਿੰਦੇ ਜਗਤ ਨੇ ਤਾਂ ਕਹਿਣ ਦਾ ਭਾਵ ਇਸ ਦੁਨੀਆ ਦੇ ਲੋਕਾਂ ਨੇ ਤਾਂ ਵਡਿਆਈ ਕਰਨੀ ਕਰਨੀ ਹੈ, ਤੇ ਇਹ ਕਰ ਵੀ ਕੀ ਸਕਦੇ? ਕਹਿੰਦੇ ਵੀ ਕਿੰਨੀ ਕੁ ਕਰ ਸਕਦੇ ਆ ਵਡਿਆਈ, ਵਿਚਾਰੇ ਕੀ ਕਰਨ ਯੋਗ ਹੈ। ਸੁਆਨ ਸਤਰ, ਸੁਆਨ ਦਾ ਮਤਲਬ ਕੁੱਤਾ, ਸਤਰ ਦਾ ਸਤਰ ਦਾ ਮਤਲਬ ਸ਼ਤਰੂ, ਵੈਰੀ, ਕੁੱਤਿਆਂ ਦਾ ਵੈਰੀ, ਅਜਾਤ ਸਭ ਤੇ ਵੀ ਸਾਰਿਆਂ ਨਾਲੋਂ ਚੰਡਾਲ ਸੀ। ਕ੍ਰਿਸ਼ਨ ਲਾਵੈ ਹੇਤ, ਕ੍ਰਿਸ਼ਨ ਲਾਵੈ ਹੇਤ ਦਾ ਮਤਲਬ ਜਦੋਂ ਉਹਨੇ ਪਰਮੇਸ਼ਰ ਦੇ ਨਾਲ ਪਿਆਰ, ਹੇਤ ਨੂੰ ਕਹਿੰਦੇ ਆ ਪਿਆਰ ਨੂੰ, ਹੇਤ ਪਿਆਰ ਨੂੰ ਕਹਿੰਦੇ ਆ। ਜਦੋਂ ਹਿੱਤ ਕਰਨ ਲੱਗ ਗਿਆ ਪਰਮੇਸ਼ਰ ਦੇ ਨਾਲ, ਪਿਆਰ ਕਰਨ ਲੱਗ ਗਿਆ, ਪਰਮੇਸ਼ਰ ਦੀ ਭਜਨ ਬੰਦਗੀ ਨਾਲ ਪਿਆਰ ਪੈ ਗਿਆ, ਤਾਂ ਕਹਿੰਦੇ ਫਿਰ ਵੇਖ ਲਓ ਐਸਾ ਜੀਵਨ ਬਦਲਿਆ। ਕਹਿੰਦੇ ਇਹ ਵਿਚਾਰੇ ਜਗਤ ਦੇ ਲੋਕ ਤਾਂ ਕੀ ਵਡਿਆਈ ਕਰ ਸਕਦੇ ਸੀ, ਇਹਨਾਂ ਨੇ ਤਾਂ ਕਰਨੀ ਕਰਨੀ ਸੀ। ਕਹਿਣ ਦਾ ਭਾਵ ਇਹ ਤਾਂ ਕਰਨੀ ਸੀ ਇਹਨਾਂ ਨੇ, ਇਹਨਾਂ ਤੋਂ ਤਾਂ ਕਿੰਨੀ ਕੁ ਹੋ ਸਕਦੀ ਸੀ ਵਡਿਆਈ, ਉਨੀ ਕਰੀ। ਕਹਿੰਦੇ ਉਸ ਦੀ ਸੋਭਾ ਤਾਂ ਤਰਲੋਕੀ ਦੇ ਵਿੱਚ ਖਿਲਰ ਗਈ, ਤਿੰਨਾਂ ਲੋਕਾਂ ਦੇ ਵਿੱਚ ਹੀ ਉਹਦੀ ਸੋਭਾ ਹੋ ਗਈ। ਇਹ ਤਾਂ ਵਿਚਾਰੇ ਕਹਿੰਦੇ ਇਹਨਾਂ ਨੇ ਤਾਂ ਕਰਨੀ ਕਰਨੀ ਸੀਗੀ ਕੀ, ਤਿੰਨਾਂ ਲੋਕਾਂ ਦੇ ਵਿੱਚ ਜੈ ਜੈਕਾਰ ਹੋਣ ਲੱਗ ਗਈ ਜਦੋਂ ਇਸ ਪਾਸੇ ਲੱਗ ਗਿਆ।
ਲੋਕ ਬਪਰਾ, ਬਪਰਾ ਮਤਲਬ ਵਿਚਾਰਾ, ਕਿਆ ਸਰਾਹੈ, ਸਰਾਹੈ ਮਤਲਬ ਕੀ ਸਲਾਹੁਤਾ ਕਰਨ ਕਹਿੰਦੇ, ਲੋਕ ਵਿਚਾਰੇ ਕੀ ਸਲਾਹੁਤਾ ਕਰਨ ਕਹਿੰਦੇ, ਤੀਨ ਲੋਕ ਪ੍ਰਵੇਸ਼, ਕਹਿੰਦੇ ਤਿੰਨਾਂ ਲੋਕਾਂ ਦੇ ਵਿੱਚ ਖਿੱਲਰ ਗਈ ਸੋਭਾ ਉਹਦੀ ਬਾਲਮੀਕ ਦੀ। ਵੇਖੋ ਕਿੱਡੀ, ਕਹਿੰਦੇ ਇਸ ਸਿਮਰਨ ਦੀ ਤਾਕਤ ਵੇਖੋ ਕਿੱਡੀ ਹੈ। ਫਿਰ ਅੱਗੇ ਹਜੇ ਹੋਰ ਪ੍ਰਮਾਣ ਦਿੰਦੇ ਆ, ਇਕੱਲੇ ਬਾਲਮੀਕ ਦਾ ਨਹੀਂ। ਫਿਰ ਅੱਗੇ ਫਰਮਾਨ ਹੈ, ਅਜਾਮਲ ਪਿੰਗਲਾ ਲੁਬਤ ਕੁੰਚਰ ਗਏ ਹਰ ਕੈ ਪਾਸ, ਐਸੇ ਦੁਰਮਤ ਨਿਸਤਰੇ ਤੂੰ ਕਿਉ ਨਾ ਤਰਹਿ ਰਵਿਦਾਸ। ਫਿਰ ਕਹਿੰਦੇ ਅਜਾਮਲ ਦਾ ਵੇਖ ਲਓ ਜੀਵਨ, ਅਜਾਮਲ ਦੀ ਬੜੀ ਵੱਡੀ ਸਾਖੀ ਹੈ। ਅਜਾਮਲ ਪਾਪੀ ਜਗ ਜਾਣੈ ਨਿਮਖ ਮਾਹਿ ਨਿਸਤਾਰਾ, ਬਾਣੀ ਦੇ ਵਿੱਚ ਇਵੇਂ ਇਉਂ ਵੀ ਲਿਖਿਆ ਹੁੰਦਾ। ਕਹਿੰਦੇ ਜੱਗ ਜਾਣਦਾ ਅਜਾਮਲ ਨੂੰ ਵੀ ਕਿੱਡਾ ਵੱਡਾ ਪਾਪੀ ਸੀ। ਇੱਕ ਵਿਦਵਾਨ ਦਾ ਬੇਟਾ ਹੋ ਕੇ, ਵਿਦਵਾਨ ਆਪ ਵੀ ਖੁਦ ਵੀ ਵਿਦਵਾਨ ਸੀ, ਵਿੱਦਿਆ ਸਿੱਖਦਾ ਸੀ, ਪਰ ਜਦੋਂ ਗਲਤ ਸੰਗਤ ਦੇ ਵਿੱਚ ਪੈ ਗਿਆ ਤਾਂ ਫਿਰ ਉੱਥੋਂ ਜਿੱਧਰੋਂ ਉਹਦੇ ਗੁਰੂ ਨੇ ਰੋਕਿਆ ਸੀ ਵੀ ਤੂੰ ਜਿਹੜਾ ਸ਼ਹਿਰ ਦੇ ਵਿੱਚ ਦੀ ਨਹੀਂ ਜਾਣਾ, ਬਾਹਰ-ਬਾਹਰ ਜਾਣਾ ਇਸ ਪਾਸੇ ਦੀ। ਕੁਛ ਸਮਾਂ ਬੀਤਿਆ, ਵਿੱਦਿਆ ਪੜ੍ਹਦਾ ਗਿਆ ਪੜ੍ਹਦਾ ਗਿਆ, ਜਵਾਨ ਹੋਇਆ। ਇੱਕ ਦਿਨ ਮਨ ਦੇ ਵਿੱਚ ਆਇਆ ਵੀ ਇੱਧਰ ਐਸਾ ਕੀ ਹੈ ਵੀ ਜਿੱਧਰੋਂ ਮੈਨੂੰ ਮੇਰਾ ਗੁਰੂ ਰੋਕਦਾ ਹੈ, ਕੀ ਹੈ, ਮੈਂ ਵੇਖਾਂ ਤਾਂ ਸਹੀ ਜਾ ਕੇ। ਜਦੋਂ ਉਸ ਗਲੀ ਵਿੱਚ ਦੀ ਗਿਆ, ਉਸ ਰਸਤੇ ਗਿਆ, ਤਾਂ ਉਸ ਰਸਤੇ ਦੇ ਵਿੱਚ ਵੇਸ਼ਵਾਵਾਂ ਦਾ ਘਰ ਸੀ। ਤੇ ਉਹ ਇੱਕ ਦਿਨ ਉੱਥੋਂ ਦੀ ਟੱਪਿਆ ਵੇਸ਼ਵਾ ਦੀ ਗਲੀ ਦੇ ਵਿੱਚ, ਮੁੜ ਕੇ ਘਰੇ ਜਾ ਕੇ ਸਾਰਾ ਉਸੇ ਵੇਸ਼ਵਾ ਦਾ ਖਿਆਲ ਹੀ ਆਈ ਗਿਆ, ਸੁੱਤਾ ਨਹੀਂ, ਅੱਖਾਂ ਦੇ ਵਿੱਚ ਨੀਂਦ। ਅਗਲੇ ਦਿਨ ਗਿਆ ਵੀ ਵਾਪਸ, ਜਦੋਂ ਪੜ੍ਹਨ ਗਿਆ ਫਿਰ ਉਸੇ ਗਲੀ ਗਿਆ। ਜਦੋਂ ਜਾ ਕੇ ਉੱਥੇ ਆਪਦੇ ਗੁਰੂ ਦੇ ਕੋਲ ਬੈਠਾ ਪੜ੍ਹਨ, ਨੀਂਦਰੇ ਦਾ ਮਾਰਿਆ ਹੋਇਆ ਸੀ, ਸੁਰਤ ਭਟਕ ਰਹੀ ਸੀ, ਕਿਉਂਕਿ ਸੁਰਤ ਦੇ ਵਿੱਚ ਤਾਂ ਉਹ ਵੇਸ਼ਵਾ ਚੱਲ ਰਹੀ ਸੀ, ਉਹਦਾ ਖਿਆਲ ਆ ਰਿਹਾ ਸੀ। ਤਾਂ ਜਿਹੜੀ ਰੋਜ਼ ਮੰਨ ਲਓ ਗੁਰੂ ਸਮਝ ਲੈਂਦਾ ਰਮਜ ਵੀ ਰੋਜ਼ ਇੰਨਾ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀਗਾ, ਇੰਨਾ ਸੀ, ਅਤੇ ਅੱਜ ਇਹਨੂੰ ਕੀ ਹੋ ਗਿਆ, ਅੱਜ ਇਹਦਾ ਮਨ ਕਿਉਂ ਨਹੀਂ ਲੱਗ ਰਿਹਾ? ਤਾਂ ਪੁੱਛਿਆ, ਅਜਾਮਲ ਕੀ ਗੱਲ ਹੈ ਅੱਜ, ਅੱਜ ਤੇਰਾ ਧਿਆਨ ਹੀ ਨਹੀਂ ਲੱਗ ਰਿਹਾ ਪੜ੍ਹਾਈ ਦੇ ਵਿੱਚ?
ਤੇ ਅਗਰ ਸੱਚ ਦੱਸ ਦਿੰਦਾ ਫਿਰ ਵੀ ਛੁਟਕਾਰਾ ਹੋ ਜਾਂਦਾ। ਝੂਠ ਮਾਰਤਾ, ਕਹਿੰਦਾ ਨਹੀਂ ਕੁਛ ਨਹੀਂ ਜੀ। ਕਹਿੰਦੇ ਤੂੰ ਗਿਆ ਕਿੱਧਰ ਦੀ ਸੀ? ਕਹਿੰਦਾ ਜਿੱਧਰ ਤੁਸੀਂ ਦੱਸਿਆ ਮੈਂ ਉੱਧਰ ਦੀ ਗਿਆ ਸੀ, ਬਾਰ ਬਾਰ ਹੀ ਜੋ ਰਸਤਾ ਤੁਸੀਂ ਦੱਸਿਆ। ਇਹ ਨਹੀਂ ਦੱਸਿਆ ਵੀ ਮੈਂ ਇੱਧਰ ਦੀ, ਜਿੱਧਰ ਤੁਸੀਂ ਰੋਕਿਆ ਸੀ ਮੈਂ ਉਸ ਰਸਤੇ ਗਿਆ। ਝੂਠ ਮਾਰਤਾ। ਅਗਲੇ ਦਿਨ ਫੇਰ ਅਖੀਰ ਪਤਾ ਲੱਗ ਗਿਆ, ਮਨ ਦੇ ਵਿੱਚ ਪੜ੍ਹਾਈ ਪੜ੍ਹਾਈ ਦੇ ਵਿੱਚ ਮਨ ਲੱਗਣੋਂ ਹਟ ਗਿਆ ਉਸ ਰਸਤੇ, ਯਾਨੀ ਕਿ ਗਲਤ ਸੰਗਤ ਦੇ ਵਿੱਚ ਉਸ ਵੇਸਵਾ ਦੇ ਨਾਲ ਫਿਰ ਅੱਗੇ ਜਾ ਕੇ ਵਿਆਹ ਵੀ ਕਰਾਇਆ, ਸਭ ਕੁਛ ਕਰਾਇਆ, ਘਰੋਂ ਵੀ ਬੇਦਖਲ ਕੀਤਾ ਗਿਆ। ਜਿਹੜਾ ਪਹਿਲਾਂ ਸ਼ਾਦੀ ਹੋਈ ਸੀ ਉਹ ਪਰਿਵਾਰ ਘਰੇ ਸੀ, ਤਾਂ ਉਸ ਵੇਸ਼ਵਾ ਦੇ ਨਾਲ ਵਿਆਹ ਕਰਵਾ ਕੇ ਫਿਰ ਮੁੜ ਕੇ ਉਹ ਵੇਸ਼ਵਾ ਦੇ ਨਾਲ ਹੀ ਜਦੋਂ ਘਰਦਿਆਂ ਨੇ ਵੀ ਬਾਹਰ ਕੱਢਤਾ, ਰਾਜੇ ਨੇ ਵੀ ਕੱਢਤਾ ਵੀ ਜਾਂ ਭਾਜਾ, ਵਿਦਵਾਨ ਸੀ ਉਹਦਾ, ਉਹਦਾ ਪਿਓ ਵੀ ਪਹਿਲਾਂ ਰਾਜੇ ਦਾ ਵਿਦਵਾਨ ਸੀ, ਵਿੱਦਿਆ ਪੰਡਤ ਸੀ ਜਿਹੜਾ। ਤਾਂ ਇਹ ਵੀ ਆਪਦੇ ਪਿਓ ਵਾਲੀ ਗੱਦੀ ਸਾਂਭਦਾ ਸੀ, ਤਾਂ ਰਾਜ ਚੋਂ ਭਜਾ, ਰਾਜੇ ਨੇ ਵੀ ਭਜਾਤਾ। ਅਖੀਰ ਐਸੀ ਗਰੀਬੀ ਆਈ, ਮੁੱਕਦੀ ਗੱਲ ਵੀ ਚਿੜੀਆਂ ਚਿੜੇ ਮਾਰ ਮਾਰ ਕੇ ਖਾਣੇ ਪਏ। ਗਾਂਹ ਉਸ ਵੇਸ਼ਵਾ ਤੋਂ ਕਈ ਬੱਚੇ ਪੈਦਾ ਹੋ ਗਏ। ਪਹਿਨਣ ਨੂੰ ਕੱਪੜੇ ਨਹੀਂ ਸੀ, ਖਾਣ ਨੂੰ ਮਿਲਦਾ ਨਹੀਂ ਸੀ, ਚਿੜੀਆਂ ਮਾਰ ਮਾਰ ਖਾਣ ਲੱਗ ਗਿਆ। ਐਸਾ ਜੀਵਨ ਉਸ ਮੰਨ ਲਓ ਉਸ ਸੰਗਤ ਨੇ ਐਸਾ ਕੰਮ ਵਿਗਾੜਿਆ। ਤਾਂ ਹੁਣ ਇੱਥੇ ਥੋੜ੍ਹੀ ਜਿਹੀ ਵਿਚਾਰ ਹੈ। ਤਾਂ ਅਖੀਰ ਕੀ ਹੋਇਆ ਫਿਰ? ਇੱਕ ਕੋਈ ਜਦੋਂ ਕਹਿੰਦੇ ਹੁੰਦੇ ਆ ਵੀ ਜਿਹੜੀ ਭਗਤੀ ਕੀਤੀ ਉਹ ਅਜਾਈਂ ਨਹੀਂ ਜਾਂਦੀ, ਉਹਦਾ ਫਲ ਜ਼ਰੂਰ ਮਿਲਦਾ ਹੈ। ਤਾਂ ਚੰਗੇ ਕਰਮਾਂ ਨੂੰ ਇਹ ਲਾ ਲਓ ਵੀ ਉੱਥੋਂ ਕੋਈ ਸਾਧੂ ਸੰਤ ਜਾ ਰਿਹਾ ਸੀ, ਉਹਨੇ ਝੁੱਗੀ ਵੇਖ ਕੇ ਤੇ ਜਾ ਵੜਿਆ, ਝੁੱਗੀ ਦੇ ਵਿੱਚ ਸੀ, ਕਿਉਂਕਿ ਬ੍ਰਾਹਮਣ ਸੀ, ਪਤਾ ਸੀਗਾ ਸਾਧੂ ਸੰਤ ਦੀ ਸੇਵਾ ਕਿਵੇਂ ਕਰਨੀ ਹੈ। ਸੇਵਾ ਕੀਤੀ, ਜੋ ਕੁਛ ਸੀ ਉਸ ਓਨੇ ਕੁ ਮੁਤਾਬਕ ਜਿੰਨੇ ਜੋਗਾ ਸੀ ਸੇਵਾ ਕੀਤੀ। ਕਹਿਣ ਲੱਗਾ ਮੈਂ ਬਹੁਤ ਪਾਪੀ ਹਾਂ, ਮੈਂ ਤਾਂ ਇਸ ਲਾਇਕ ਨਹੀਂ। ਤਾਂ ਉਹ ਸਾਧੂ ਸੰਤ ਜਾਣਦਾ ਸੀ, ਕਹਿਣ ਲੱਗਾ ਜਿਹੜਾ ਤੇਰੇ ਬੱਚਾ ਹੁਣ ਘਰ ਦੇ ਵਿੱਚ ਆਵੇਗਾ ਇਹਦਾ ਨਾਮ ਤੂੰ ਨਰਾਇਣ ਰੱਖਣਾ ਹੈ। ਤਾਂ ਫਿਰ ਉਹਦਾ ਨਾਮ ਨਰਾਇਣ ਰੱਖਿਆ। ਨਰਾਇਣ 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 ਸਿਮਰਦਾ ਸਿਮਰਦਾ ਜਦੋਂ ਅੰਤ ਸਮਾਂ ਆਇਆ ਤਾਂ ਉਸ ਨਰਾਇਣ ਨਾਲੋਂ ਸੁਰਤ ਟੁੱਟ ਗਈ ਅਤੇ ਉਸ ਨਰੈ ਪੁੱਤਰ ਨਾਲੋਂ ਸੁਰਤ ਟੁੱਟ ਕੇ ਅਤੇ ਉਸ ਨਰਾਇਣ ਨਾਲ ਜੁੜ ਗਈ ਅਕਾਲ ਪੁਰਖ ਨਾਲ। ਤਾਂ ਐਡਾ ਵੱਡਾ ਪਾਪੀ ਉਹ ਵੀ ਨਿਮਖ ਦੇ ਵਿੱਚ ਅੱਖ ਝਮਕਣ ਜਿੰਨੇ ਉਦੋਂ ਨੂੰ ਸਾਹ ਨਿਕਲ ਗਏ।
ਤਾਂ ਉਹਦਾ ਛੁਟਕਾਰਾ ਹੋ ਗਿਆ। ਤਾਂ ਇੱਥੇ ਕਹਿੰਦੇ ਕਨੌਜ ਦੇਸ਼ ਦਾ ਇੱਕ ਦੁਰਾਚਾਰੀ ਬ੍ਰਾਹਮਣ ਜਿਸ ਨੇ ਇੱਕ ਵੇਸ਼ਵਾ ਨਾਲ ਵਿਆਹ ਕੀਤਾ ਸੀ, ਉਸ ਵੇਸ਼ਵਾ ਦੇ ਉਦਰ ਤੋਂ ਦਸ ਪੁੱਤਰ ਜਨਮੇ, ਪੇਟੋਂ ਦਸ ਪੁੱਤਰ ਜੰਮੇ ਉਸ ਵੇਸ਼ਵਾ ਦੇ। ਛੋਟੇ ਪੁੱਤਰ ਦਾ ਨਾਮ ਨਰਾਇਣ ਹੋਣ ਕਰਕੇ ਅਜਾਮਲ ਨਰਾਇਣ ਦਾ ਭਗਤ ਬਣ ਗਿਆ ਅਤੇ ਮੁਕ ਮੁਕਤੀ ਦਾ ਅਧਿਕਾਰੀ ਹੋ ਗਿਆ, ਵੀ ਮੁਕਤੀ ਮਿਲ ਗਈ, ਯਾਨੀ ਕਿ ਸੁਰਤ ਉੱਧਰ ਜੁੜ ਗਈ। ਅਜਾਮਲ ਪਿੰਗਲਾ ਲੁਬਦ ਕੁੰਚਰ, ਕੁੰਚਰ ਹਾਥੀ ਨੂੰ, ਹਾਥੀ ਤੇ ਹਾਥੀ ਇੱਕ ਗੰਧਰਵ ਜੋ ਦੈਵਲ ਰਿਖੀ ਦੇ ਸਰਾਫ ਨਾਲ ਹਾਥੀ ਬਣ ਗਿਆ ਸੀ। ਇੱਕ ਗੰਧਰਵ ਸੀ ਜੋ ਦੈਵਲ ਰਿਖੀ ਨੇ ਇਹਨੂੰ ਸਰਾਪ ਦਿੱਤਾ ਸੀ ਤੇ ਹਾਥੀ ਬਣ ਗਿਆ। ਵਰੁਣ ਦੇਵਤੇ ਦੇ ਤਲਾਬ ਵਿੱਚ ਤੰਦੂਏ ਨੇ ਇਸ ਨੂੰ ਗ੍ਰਸ ਲਿਆ, ਤੰਦੂਏ ਨੇ ਫੜ ਲਿਆ। ਜਦੋਂ ਨਿਰਬਲ ਹੋ ਕੇ ਡੁੱਬਣ ਲੱਗਾ ਤਦ ਕਮਲ ਸੁੰਡ ਦੇ ਵਿੱਚ ਲੈ ਕੇ, ਕਮਲ ਨੂੰ ਸੁੰਡ ਦੇ ਵਿੱਚ ਲੈ ਕੇ ਈਸ਼ਵਰ ਨੂੰ ਅਰਾਧਦੇ ਹੋਏ ਨੇ ਸਹਾਇਤਾ ਲਈ ਪੁਕਾਰ ਕੀਤੀ। ਭਗਵਾਨ ਨੇ ਤੰਦੂਏ ਦੇ ਬੰਧਨਾਂ ਤੋਂ ਗਜ ਰਾਜ ਨੂੰ ਮੁਕਤ ਕੀਤਾ, ਭਾਵ ਹਾਥੀ ਨੂੰ ਉਹਦੇ ਤੰਦੂਏ ਦੇ ਤੰਦ ਕੱਟੇ। ਤੇ ਇਹ ਜਿਹੜੀ ਕਥਾ ਹੈ ਇਹ ਭਾਗਵਤ ਦੇ ਅੱਠਵੇਂ ਸਕੰਦ ਦੇ ਦੂਜੇ ਅਧਿਆਏ ਦੇ ਵਿੱਚ ਹੈ, ਜਿਹੜੀ ਇਹ ਕੁੰਚਰ ਦੀ ਕਥਾ ਹੈ, ਭਾਗਵਤ ਦੀ ਕਥਾ ਹੈ, ਉਹਦੇ ਵਿੱਚ ਆਉਂਦੀ ਹੈ। ਕਹਿੰਦਾ ਬੜਾ ਇਹਨਾਂ ਦਾ ਵੀ ਯੁੱਧ ਚੱਲਿਆ ਤੰਦੂਏ ਦਾ ਤੇ ਇਹਦਾ। ਇਹ ਵੀ ਪਿਛਲੇ ਇਹਨਾਂ ਦੀ ਬੜੀ ਲੰਮੀ ਕਥਾ ਹੈ। ਪਿਛਲੇ ਜਨਮ ਦੇ ਵਿੱਚ ਇਹ ਦੋਨੇ ਯਾਨੀ ਕਿ ਵਿਦਵਾਨ ਸੀਗੇ। ਉਹ ਕਹਿੰਦਾ ਮੈਂ ਵੱਡਾ ਵਿਦਵਾਨ ਹਾਂ, ਉਹ ਕਹਿੰਦਾ ਮੈਂ ਵੱਡਾ ਵਿਦਵਾਨ ਹਾਂ। ਦੋਨੇ ਝਗੜਦੇ ਝਗੜਦੇ ਮਰ ਗਏ। ਫਿਰ ਇੱਕ ਤੰਦੂਆ ਬਣ ਗਿਆ ਤੇ ਇੱਕ ਬਣ ਗਿਆ ਹਾਥੀ। ਵੈਰ ਤਾਂ ਸੀਗਾ ਹੀ। ਜਿੱਦਣ ਫਿਰ ਉੱਦਣ ਪਾਣੀ ਪੀਣ ਆਇਆ, ਉੱਦਣ ਤੰਦੂਏ ਨੇ ਫੜ ਲਿਆ। ਫਿਰ ਫਿਰ ਕਈ ਸਾਲ ਕਹਿੰਦੇ ਵੀ ਇਹਨਾਂ ਦਾ ਜ਼ੋਰ ਯੁੱਧ ਚੱਲਿਆ। ਹਾਥੀ 'ਚ ਵੀ ਜ਼ੋਰ ਬਥੇਰਾ ਹੁੰਦਾ, ਉਹ ਤੰਦੂਏ ਨੂੰ ਖਿੱਚ ਕੇ ਬਾਹਰ ਲਿਆਇਆ ਕਰੇ ਪਾਣੀ ਤੋਂ, ਤੰਦੂਆ ਫਿਰ ਖਿੱਚ ਕੇ ਪਾਣੀ ਦੇ ਵਿੱਚ ਲੈ ਜਾਇਆ ਕਰੇ। ਹੁਣ ਤੰਦੂਏ ਦੀ ਖੁਰਾਕ ਪਾਣੀ ਦੇ ਵਿੱਚ ਹੈ, ਹੁਣ ਹਾਥੀ ਦੀ ਖੁਰਾਕ ਬਾਹਰ ਹੈ। ਹੁਣ ਤੰਦੂਆ ਛੱਡੇ ਤਾਂ ਹਾਥੀ ਖਾਵੇ।
ਤੰਦੂਏ ਨੂੰ ਖੁਰਾਕ ਮਿਲਦੀ ਰਹੀ, ਉਹਦਾ ਜਿਹੜਾ ਜ਼ੋਰ ਸੀ ਉਹ ਬਰਕਰਾਰ ਰਿਹਾ। ਹਾਥੀ ਨੂੰ ਜਦੋਂ ਨਾ ਮਿਲਿਆ ਖਾਣ ਨੂੰ, ਨਿਰਬਲ ਹੋ ਗਿਆ, ਕਮਜ਼ੋਰ ਹੋ ਗਿਆ। ਪਹਿਲਾਂ ਤਾਂ ਆਪਦੇ ਜ਼ੋਰ ਦੀ ਅਜਮਾਇਸ਼ ਕਰਦੇ ਰਿਹਾ। ਕਹਿਣ ਦਾ ਭਾਵ ਇਹ, ਇੱਥੋਂ ਇਹ ਵੀ ਸੇਧ ਮਿਲਦੀ ਹੈ, ਬੰਦਾ ਜਦੋਂ ਸਾਰੇ ਰਾਹ ਬੰਦ ਹੁੰਦੇ ਨਾ, ਉਦੋਂ ਦੇਗ ਬਣਾ ਕੇ ਲੈ ਕੇ ਆਉਂਦਾ ਅਰਦਾਸ ਕਰਨ ਵਾਸਤੇ। ਪਹਿਲਾਂ ਰੱਬ ਨੂੰ ਯਾਦ ਨਹੀਂ ਕਰਦਾ। ਜਦੋਂ ਸਾਰੇ ਰਸਤੇ ਬੰਦ ਹੋ ਜਾਂਦੇ ਆ, ਕਿਸੇ ਪਾਸਿਓਂ ਜਦੋਂ ਸਾਰਾ ਜ਼ੋਰ ਲਾ ਕੇ ਥੱਕ ਜਾਂਦਾ ਵੀ ਪੈਸਾ ਵੀ ਖਤਮ ਹੋ ਜਾਂਦਾ ਅਤੇ ਸਿਫਾਰਸ਼ਾਂ ਵੀ ਖਤਮ ਅਤੇ ਸਭ ਕੁਛ ਬੰਦ ਹੋ ਜਾਂਦੇ ਰਾਹ, ਉਦੋਂ ਆ ਕੇ ਗੋਡੇ ਟੇਕਦਾ। ਪਹਿਲਾਂ ਨਹੀਂ, ਪਹਿਲਾਂ ਤਾਂ ਆਪਦੀ ਤਾਕਤ ਦੀ ਅਜਮਾਇਸ਼ ਕਰਦਾ ਵੀ ਹਾਂ, ਮੇਰੇ ਕੋਲੇ ਹੈਗਾ ਸਾਰਾ ਕੁਛ। ਇੱਥੋਂ ਇਹ ਵੀ ਸੇਧ ਮਿਲਦੀ ਇਹਨਾਂ ਦੇ ਇਸ ਤੋਂ। ਕਿਸੇ ਹਾਥੀ ਅਤੇ ਤੰਦੂਏ ਦਾ ਵੀ ਸਿਸਟਮ ਹੈ। ਹਾਥੀ ਨੂੰ ਇਹੀ ਸੀਗਾ, ਪਹਿਲਾਂ ਉਹਨੂੰ ਇਹ ਸੀਗਾ ਆਪਦਾ ਹੰਕਾਰ ਵੀ ਮੇਰੇ 'ਚ ਬਥੇਰਾ ਜ਼ੋਰ ਹੈ, ਮੈਂ ਲੈ ਜੂੰਗਾ ਇਹਨੂੰ ਖਿੱਚ ਕੇ। ਬੜਾ ਜ਼ੋਰ ਅਜਮਾਇਸ਼ ਕੀਤਾ, ਕਰਦਾ ਗਿਆ ਕਰਦਾ ਗਿਆ, ਜਦੋਂ ਐਨ ਖਤਮ ਹੋ ਗਿਆ, ਜ਼ੋਰ ਨਿਕਲ ਗਿਆ, ਫਿਰ ਆ ਪਿੱਛੇ ਦੱਸ ਹੀ ਗਏ ਵੀ ਕਮਲ ਨੂੰ ਫੁੱਲ ਉੱਥੇ ਪਾਣੀ ਦੇ ਵਿੱਚੋਂ ਲੈ ਕੇ ਤਾਂ ਸੁੰਡ ਕਰਕੇ ਜਦੋਂ ਉਸ ਨੂੰ ਯਾਦ ਕੀਤਾ ਪਰਮੇਸ਼ਰ ਨੂੰ, ਅਖੀਰ ਜਦੋਂ ਡੁੱਬ ਚੱਲਿਆ, ਮਾੜਾ ਜਿਹਾ ਸੁੰਡ ਬਾਹਰ ਰਹਿ ਗਿਆ ਵੀ ਹੁਣ ਤਾਂ ਕੋਈ ਨਹੀਂ, ਹੁਣ ਹੁਣ ਬਸ ਉਹ ਹੀ ਬਚਾ ਸਕਦਾ, ਹੁਣ ਜ਼ੋਰ ਤਾਂ ਖਤਮ ਹੋ ਗਿਆ। ਤਾਂ ਫਿਰ ਵੀ ਵੇਖੋ, ਉਹ ਪਰਮੇਸ਼ਰ ਨੂੰ ਜਦੋਂ ਯਾਦ ਕਰੇ ਕੋਈ, ਉਦੋਂ ਅੱਪੜਦਾ। ਤੇ ਅਗਰ ਜੇ ਰੋਜ਼ ਹੀ ਪਹਿਲਾਂ ਹੀ ਯਾਦ ਕਰਦੇ ਰਹੀਏ ਤਾਂ ਐਸੀਆਂ ਮੁਸੀਬਤਾਂ ਆਉਣ ਹੀ ਨਾ। ਕਬੀਰ ਸਾਹਿਬ ਵੀ ਕਹਿੰਦੇ ਆ, ਕਾਮ ਪੜੈ ਹਰ ਸਿਮਰੈ ਐਸਾ ਸਿਮਰੋ ਨਿਤ। ਕਹਿੰਦੇ ਜਦੋਂ ਕੰਮ ਫਸਿਆ ਹੁੰਦਾ ਉਦੋਂ ਰੱਬ ਨੂੰ ਯਾਦ ਕਰਦਾ, ਕਿਤੇ ਐਂ ਰੋਜ਼ ਯਾਦ ਕਰੇ ਤਾਂ ਗੱਲ ਨਾ ਬਣ ਜੇ, ਪਰ ਉਦੋਂ ਤਾਂ ਕਿਤੇ ਲੋੜ ਨਹੀਂ। ਤਾਂ ਅਖੀਰ ਜਦੋਂ ਯਾਦ ਕੀਤਾ ਤਾਂ ਫਿਰ ਬੌੜਿਆ ਤੇ ਉਹਨੇ ਤੰਦ ਕੱਟ ਤੇ ਆਜ਼ਾਦ ਕਰਤਾ। ਫਿਰ ਪਿੰਗਲਾ ਦਾ, ਪਿੰਗਲਾ ਕਹਿੰਦੇ ਜਨਕਪੁਰੀ ਵਿੱਚ ਇੱਕ ਗਣਕਾ ਰਹਿੰਦੀ ਸੀ ਜਿਸ ਦਾ ਨਾਮ ਪਿੰਗਲਾ ਸੀ। ਉਸਨੇ ਇੱਕ ਦਿਨ ਇੱਕ ਧਨੀ ਸੁੰਦਰ ਜਵਾਨ ਵੇਖਿਆ, ਉਸ ਉੱਤੇ ਮੋਹਿਤ ਹੋਈ, ਪਰ ਉਹ ਉਸ ਪਾਸ ਨਾ ਆਇਆ। ਪਿੰਗਲਾ ਦੀ ਸਾਰੀ ਰਾਤ ਬੇਚੈਨੀ ਦੇ ਵਿੱਚ ਬੀਤੀ। ਅੰਤ ਨੂੰ ਉਸ ਦੇ ਮਨ ਵਿੱਚ ਵੈਰਾਗ ਪੈਦਾ ਹੋਇਆ ਕਿ ਅਜਿਹਾ ਪ੍ਰੇਮ ਮੈਂ ਪਰਮੇਸ਼ਰ ਵਿੱਚ ਲਾਉ ਲਾਉਂਦੀ ਤਾਂ ਕਿਹਾ ਚੰਗਾ ਫਲ ਮਿਲਦਾ, ਵੀ ਇੰਨਾ ਪ੍ਰੇਮ ਮੈਂ ਜਿਹੜਾ ਉਹਦੀ ਯਾਦ ਵਿੱਚ ਲਾਇਆ, ਉਹ ਹੀ ਪਰਮੇਸ਼ਰ ਦੀ ਯਾਦ ਦੇ ਵਿੱਚ ਲਾਉਂਦੀ ਤਾਂ ਉਹਦਾ ਫਲ ਮੈਨੂੰ ਮਿਲਦਾ। ਤਾਂ ਪਿੰਗਲਾ ਕਰਤਾਰ ਦੇ ਸਿਮਰਨ ਦੇ ਵਿੱਚ ਫਿਰ ਲੱਗ ਗਈ ਤਾਂ ਮੁਕਤ ਹੋ ਗਈ ਇੱਕ ਵੇਸ਼ਵਾ।
ਤੇ ਗਨਕਾ ਵੀ ਵੇਸ਼ਵਾ ਦਾ, ਉਹਦਾ ਗਨਕਾ ਦਾ ਵੀ ਜ਼ਿਕਰ ਆਉਂਦਾ, ਉਹਨੂੰ ਵੀ ਤੋਤਾ ਦਿੱਤਾ, ਬੜੀ ਲੰਮੀ ਸਾਖੀ ਉਹਦੀ ਵੀ। ਅਨੇਕਾਂ ਪ੍ਰਮਾਣ ਹੈ, ਜਿਹਨੇ ਪਰਮੇਸ਼ਰ ਦੀ ਭਜਨ ਬੰਦਗੀ ਕੀਤੀ ਉਹਦਾ ਪਾਰ ਉਤਾਰਾ ਹੋਇਆ ਹੀ ਹੋਇਆ। ਕਹਿਣ ਦਾ ਭਾਵ ਕਹਿੰਦੇ ਅਜਾਮਲ, ਪਿੰਗਲਾ, ਸ਼ਿਕਾਰੀ, ਕੁੰਚਰ, ਇਹ ਸਾਰੇ ਕਹਿੰਦੇ ਮੁਕਤ ਹੋ ਕੇ ਪ੍ਰਭੂ ਚਰਨਾਂ ਦੇ ਵਿੱਚ ਜਾ ਪੜੇ, ਕਿਉਂਕਿ ਇਹਨਾਂ ਨੇ ਉਸ ਪਰਮੇਸ਼ਰ ਨੂੰ ਜਦੋਂ ਯਾਦ ਕੀਤਾ, ਉਹਨੂੰ ਯਾਦ ਕੀਤਾ ਤਾਂ ਇਹ ਆਜ਼ਾਦ ਹੋ ਗਏ ਬੰਧਨਾਂ ਤੋਂ, ਮੁਕਤੀ ਮਿਲ ਗਈ ਇਹਨਾਂ ਨੂੰ, ਪਰਮੇਸ਼ਰ ਦੇ ਚਰਨਾਂ ਦੇ ਵਿੱਚ ਅੱਪੜ ਗਏ। ਕਹਿੰਦੇ ਹੇ ਰਵਿਦਾਸ, ਐਸੇ ਦੁਰਮਤ ਨਿਸਤਰੇ, ਕਹਿੰਦੇ ਐਸੀ ਭੈੜੀ ਮੱਤ ਵਾਲੇ ਵੀ ਵੇਖ ਲਓ ਕਹਿੰਦੇ ਤਰ ਗਏ। ਤਾਂ ਹੇ ਰਵਿਦਾਸ, ਕਹਿੰਦੇ ਆਪਦੇ ਆਪ ਨੂੰ ਭਗਤ ਰਵਿਦਾਸ ਜੀ ਕਹਿ ਰਹੇ ਹੈ, ਕਹਿੰਦੇ ਤੂੰ ਕਿਉਂ ਨਾ ਤਰੈ ਰਵਿਦਾਸ? ਕਹਿੰਦੇ ਵੇਖ ਲੈ ਇਹ ਸਾਰੇ ਹਾਥੀ ਵਰਗੇ ਤੇ ਪਿੰਗਲਾ ਵਰਗੇ ਤੇ ਅਜਾਮਲ ਵਰਗੇ ਸਾਰਿਆਂ ਦਾ ਪਾਰ ਉਤਾਰਾ ਹੋ ਗਿਆ, ਸਾਰੇ ਤਰ ਗਏ। ਕਹਿੰਦੇ ਤਾਂ ਤੂੰ ਇਸ ਸੰਸਾਰ ਤੋਂ ਕਿਉਂ ਨਾ ਪਾਰ ਲੰਘੇਗਾ? ਕਹਿੰਦੇ ਤੂੰ ਵੀ ਜ਼ਰੂਰ ਲੰਘੇਗਾ। ਕਹਿਣ ਦਾ ਭਾਵ ਇਸ ਸਾਰੇ ਸ਼ਬਦ ਦਾ ਇਹ ਭਾਵ ਹੈ, ਕਹਿੰਦੇ ਸਿਮਰਨ ਦੀ ਵਡਿਆਈ, ਸਿਮਰਨ ਹੈ ਜਿਹੜਾ ਉਹ ਵੱਡੇ ਵੱਡੇ ਪਾਪੀਆਂ ਨੂੰ ਵੀ ਤਾਰ ਦਿੰਦਾ। ਕਹਿਣ ਦਾ ਭਾਵ ਮੁੱਖ ਦੀ ਗੱਲ ਇਹ ਹੈ, ਸਿਮਰਨ ਦੇ ਵਿੱਚ ਇੰਨੀ ਤਾਕਤ ਹੈ, ਵੱਡੇ ਤੋਂ ਵੱਡੇ ਪਾਪੀ ਹੁਣ ਜਿਨ੍ਹਾਂ ਦੇ ਜੀਵਨ ਇਹ ਤਾਂ ਦੋ ਚਾਰ ਦੱਸੇ ਹੈ, ਬਥੇਰੇ ਗੁਰਬਾਣੀ ਦੇ ਵਿੱਚ ਪ੍ਰਮਾਣ ਹੈ ਇਹੋ ਜਿਹੇ, ਕੌਡੇ ਰਾਖਸ਼ ਵਰਗੇ ਹੋਰ ਬਥੇਰੇ ਪ੍ਰਮਾਣ ਹੈ। ਜਿਹਨੇ ਸਿਮਰਨ ਕੀਤਾ ਉਹ ਪਾਪੀਆਂ ਨੂੰ ਵੀ ਤਾਰ ਦਿੰਦਾ ਸਿਮਰਨ। ਜਿਵੇਂ ਇੱਕ ਤੀਲ ਲੱਕੜਾਂ ਦੇ ਢੇਰ ਨੂੰ ਇੱਕ ਚੰਗਿਆਰੀ ਮਾੜੀ ਜਿਹੀ ਹੁੰਦੀ ਹੈ, ਸਾੜ ਕੇ ਤੇ ਸੁਆਹ ਕਰ ਦਿੰਦੀ ਹੈ ਨਾ, ਉਵੇਂ ਇੱਕ ਸਿਮਰਨ ਦਾ ਕਿਣਕਾ ਜਿਹੜਾ ਕਿਤੇ ਸਿਮਰਨ ਕਰਦਿਆਂ ਕਰਦਿਆਂ ਇੱਕ ਕਿਣਕਾ ਵੀ ਅੰਦਰ ਵਸ ਗਿਆ, ਭਾਵ ਗੁਰੂ ਦਾ ਇੱਕ ਬਚਨ ਵੀ ਕਿਤੇ ਗ੍ਰਹਿਣ ਕਰ ਲਿਆ, ਤਾਂ ਸਾਰੇ ਪਾਪਾਂ ਦਾ ਢੇਰ ਉਸ ਇੱਕ ਚੰਗਿਆਰੀ ਵਾਂਗ ਰਾਖ ਕਰ ਦਿੰਦਾ। ਇੰਨੀ ਤਾਕਤ ਹੈ ਸਿਮਰਨ ਦੇ ਵਿੱਚ, ਜੇ ਕੋਈ ਕਰੇ ਸੱਚੇ ਮਨ ਦਿਲੋਂ ਤਾਂ। ਤੇ ਸਿਮਰਨ ਤੋਂ ਸੱਖਣਾ ਮਨੁੱਖ ਹੀ ਅਸਲ ਨੀਚ ਹੈ। ਅਸਲ ਨੀਚ ਕੌਣ ਹੈ? ਜਿਹੜਾ ਸਿਮਰਨ ਭਗਤ ਭਜਨ ਬੰਦਗੀ ਨਹੀਂ ਕਰਦਾ, ਗੁਰਬਾਣੀ ਦੇ ਮੁਤਾਬਕ ਉਹ ਸਭ ਤੋਂ ਨੀਚ ਹੈ। ਤੇ ਜਿਹੜਾ ਸਿਮਰਨ ਭਜਨ ਬੰਦਗੀ ਕਰਦਾ ਹੈ ਉਹ ਸਭ ਤੋਂ ਉੱਚਾ ਹੈ। ਭਗਤ ਰਵਿਦਾਸ ਜੀ ਫਰਮਾਨ ਕਰਦੇ ਹੈ, ਭਾਵੇਂ ਭਾਵੇਂ ਲੋਕਾਂ ਦੇ ਵਿੱਚ ਉਹਦੀ ਸਭ ਤੋਂ ਵੱਡੀ ਉੱਚੀ ਜਾਤ ਹੋਵੇ, ਜੇ ਸਿਮਰਨ ਭਜਨ ਬੰਦਗੀ ਨਹੀਂ ਕਰਦਾ ਤਾਂ ਕਹਿੰਦੇ ਸਭ ਤੋਂ ਨੀਚ ਹੈ ਉਹ।
ਤੇ ਜੇ ਭਜਨ ਬੰਦਗੀ ਕਰਦਾ, ਉਹਨੂੰ ਜਿਹਨੂੰ ਲੋਕ ਸਾਰਿਆਂ ਨਾਲੋਂ ਨੀਵਾਂ ਕਹਿੰਦੇ ਆ, ਉਹ ਸਭ ਤੋਂ ਉੱਚਾ ਹੈ। ਇਹ ਹੈ ਸਿਮਰਨ ਦੀ ਵਡਿਆਈ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਉਹਨਾਂ ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।